ਉਹ ਬੱਲੇ ਬੱਲੇ, ਛਾਲ ਮਾਰਤੀ। ਚਲੋ ਹਾਂਜੀ, ਲੌਂਗ ਜੰਪ ਤੇ ਹਾਈ ਜੰਪ ਵਾਸਤੇ ਜਿਹੜੀਆਂ ਐਂਟਰੀਆਂ ਨੇ ਖੁੱਲੀਆਂ ਨੇ। ਕੋਈ ਵੀ ਬੱਚਾ ਆਪਣਾ ਨਾਮ ਰਜਿਸਟਰ ਕਰਵਾਉਣਾ ਚਾਹੁੰਦਾ ਹੈ ਤਾਂ ਆਪਣਾ ਨਾਮ ਰਜਿਸਟਰ ਕਰਵਾ ਸਕਦਾ ਹੈ। ਬੀਬੀਆਂ ਭੈਣਾਂ ਵਾਸਤੇ ਵੀ ਮਟਕਾ ਰੇਸ ਵਾਸਤੇ ਐਂਟਰੀਜ਼ ਓਪਨ ਨੇ ਤੇ ਨੌਜਵਾਨਾਂ ਵਾਸਤੇ, 60 ਸਾਲ ਵਾਲਿਆਂ ਵਾਸਤੇ ਐਂਟਰੀਜ਼ ਖੁੱਲੀਆਂ ਨੇ। ਹੈਲੋ ਬਾਈ ਜੀ, ਪ੍ਰਬੰਧਕਾਂ ਵੱਲੋਂ ਹੱਥ ਬੰਨ੍ਹ ਕੇ ਬੇਨਤੀ ਹੈ, ਕੱਲੇ ਵਲੰਟੀਅਰਾਂ ਤੇ ਜਿਹੜੇ ਬੱਚਿਆਂ ਨੇ ਹਿੱਸਾ ਲੈਣਾ ਹੈ, ਉਹਨਾਂ ਤੋਂ ਬਿਨਾਂ ਕੋਈ ਵੀ ਵੀਰ ਭਾਈ ਟਰੈਕ 'ਚ ਨਾ ਹੋਵੇ। ਸਾਡੇ ਪ੍ਰਬੰਧਕਾਂ ਵੱਲੋਂ ਹੱਥ ਬੰਨ੍ਹ ਕੇ ਬੇਨਤੀ ਹੈ। ਸਟੇਜ ਤੇ ਬੈਠੋ, ਕੁਰਸੀਆਂ ਪਈਆਂ ਨੇ, ਉੱਪਰੋਂ ਵਧੀਆ ਨਜ਼ਾਰਾ ਦੇਖਣ ਨੂੰ ਮਿਲਦਾ ਹੈ। ਕਿਰਪਾ ਕਰਕੇ ਸਾਡੀ ਇਹ ਰਿਕੁਐਸਟ ਮੰਨੋ।
ਹੈਲੋ, ਆ ਬਾਈ ਗਰਾਊਂਡ 'ਚ ਜਿੰਨੇ ਬੰਦੇ ਫਿਰਦੇ ਆ, ਬਾਹਰ ਕੁਰਸੀਆਂ ਪਈਆਂ ਯਾਰ, ਕੁਰਸੀਆਂ ਤੇ ਜਾ ਕੇ ਬਹਿ ਜਾਓ। ਬਾਕੀ ਬਾਈ ਬਾਹਰ ਵਗ ਜਾਓ ਜਿਹੜੇ ਬਾਹਰ ਬੰਦੇ ਆ ਯਾਰ।
ਅੰਡਰ 17 ਸਾਲ ਰਮਨਦੀਪ ਕੌਰ, ਹੱਥ ਉੱਪਰ ਕਰੋ। ਅਮਨਜੋਤ ਕੌਰ, ਅਰਸ਼ਦੀਪ ਕੌਰ, ਗੁਰਵਿੰਦਰ ਕੌਰ, ਗੁਰਵਿੰਦਰ ਕੌਰ ਡਾਟਰ ਆਫ ਜਗਸੀਰ ਸਿੰਘ। ਕਿਤੇ ਬਾਹਰ ਬੱਚਾ ਮੇਰੀ ਆਵਾਜ਼ ਸੁਣਦਾ ਤਾਂ ਕਿਰਪਾ ਕਰਕੇ ਟਰੈਕ 'ਚ ਆਵੇ। ਮਹਿਕਪ੍ਰੀਤ ਕੌਰ ਡਾਟਰ ਆਫ ਬਲਕਾਰ ਸਿੰਘ, ਖੁਸ਼ਮਨਦੀਪ ਕੌਰ, ਜਸਪ੍ਰੀਤ ਕੌਰ।
ਪਿੱਛੇ ਚੱਲਦਾ ਹੈ, ਪਤਾ ਨਹੀਂ।
ਹੈਲੋ, ਸਟੇਜ ਦੇ ਸੱਜੇ ਪਾਸੇ ਕੁਰਸੀਆਂ ਲੱਗੀਆਂ ਪਈਆਂ। ਮੇਰੇ ਸਾਰੇ ਵੀਰਾਂ ਨੂੰ ਬੇਨਤੀ ਹੈ ਕਿ ਗਰਾਊਂਡ ਦਾ ਮਾਹੌਲ ਨਾ ਖਰਾਬ ਕਰੋ, ਕਿਰਪਾ ਕਰਕੇ ਸਟੇਜ ਤੇ ਆ ਜਾਓ। ਸਟੇਜ ਦੇ ਨਾਲ ਸੱਜੇ ਪਾਸੇ ਕੁਰਸੀਆਂ ਲੱਗੀਆਂ ਨੇ। ਜਿਹੜੇ ਇੱਧਰ ਦਰਸ਼ਕ ਬੈਠੇ ਆ, ਇਹਨਾਂ ਨੂੰ ਵੀ ਦਿੱਕਤ ਆਉਂਦੀ ਹੈ ਲੰਮੀ ਰੇਸ ਦੇ ਵਿੱਚ, ਜਦੋਂ ਹੁਣ ਪੂਰੇ ਟਰੈਕ ਚੱਲਦਾ ਨਾ, ਇਹਨਾਂ ਨੂੰ ਵੀ ਦਿੱਕਤ ਆਉਂਦੀ ਹੈ। ਕਿਰਪਾ ਕਰਕੇ ਕੁਰਸੀਆਂ ਲੱਗ ਗਈਆਂ, ਆ ਕੇ ਸਟੇਜ ਤੇ ਬੈਠ ਜਾਓ। ਪ੍ਰਬੰਧਕਾਂ ਤੋਂ ਬਿਨਾਂ ਹੱਥ ਬੰਨ੍ਹ ਕੇ ਬੇਨਤੀ ਹੈ, ਗਰਾਊਂਡ ਦਾ ਮਾਹੌਲ ਨਾ ਖਰਾਬ ਹੋਵੇ। ਖਿਡਾਰੀ ਵੀਰ ਤੇ ਪ੍ਰਬੰਧਕ ਹੀ ਗਰਾਊਂਡ 'ਚ ਰਹਿਣ, ਬਾਕੀ ਸਾਰੇ ਕੁਰਸੀਆਂ ਤੇ ਆ ਜਾਓ। ਵਲੰਟੀਅਰ ਵੀਰਾਂ ਨੂੰ ਬੇਨਤੀ ਹੈ ਕਿ ਧਿਆਨ ਰੱਖੋ ਬਈ, ਕੋਈ ਬੱਚਾ ਟਰੈਕ 'ਚ ਨਾ ਆਵੇ। ਸਰੋਤੇ ਠੰਡੇ ਪੈ ਗਏ, ਤਾੜੀਆਂ ਮਾਰੋ। ਹਾਂ, ਪਤਾ ਲੱਗੇ ਵੀ ਟੂਰਨਾਮੈਂਟ ਹੋ ਰਿਹਾ ਅਗਲੀ 'ਚ। ਖਿੱਚ ਕੇ। ਤਾੜੀਆਂ, ਤਾੜੀਆਂ ਨਹੀਂ ਰੁਕਣੀਆਂ ਚਾਹੀਦੀਆਂ। ਪਹਿਲੀ ਹੀਟ ਹੈ ਕੁੜੀਆਂ ਦੀ। ਆ ਜਿਹੜੇ ਜਵਾਕ ਝੂਲਿਆਂ ਤੇ ਫਿਰਦੇ ਨੇ, ਥੱਲੇ ਆ ਜਾਓ, ਨਹੀਂ ਫਿਰ ਮੈਂ ਇੱਥੇ ਆ ਜਾਊਂ। ਥੱਲੇ ਆਓ, ਥੱਲੇ ਆਇਓ ਝੂਲਿਆਂ ਤੋਂ।
ਲੌਂਗ ਜੰਪ ਤੇ ਹਾਈ ਜੰਪ, ਉਮਰ 17 ਸਾਲ ਆ ਜੀ। ਆਪਣੀ ਐਂਟਰੀ ਕਰਵਾ ਸਕਦੇ 5-7 ਮਿੰਟਾਂ ਲਈ ਜਿਹਨੇ ਕਰਾਉਣੀ ਆ। ਲੌਂਗ ਜੰਪ ਤੇ ਹਾਈ ਜੰਪ, ਲੜਕੇ ਲੜਕੀਆਂ।
ਨੈਕਸਟ ਹੀਟ, ਅੰਡਰ 17 ਸਾਲ ਲੜਕੀਆਂ। ਬਾਈ ਜੀ, ਜਿਹੜੇ ਟਰੈਕ ਦੇ ਬਿਲਕੁਲ ਨੇੜੇ ਖੜੇ ਨੇ, ਇਹਨਾਂ ਨੂੰ ਬੇਨਤੀ ਹੈ ਕਿ ਦੋ ਦੋ ਕਦਮ ਪਿੱਛੇ ਹੋ ਜਾਓ। ਕਈ ਵਾਰੀ ਕੋਈ ਬੱਚਾ ਭੱਜ ਕੇ ਮੂਹਰੇ ਆ ਜਾਂਦਾ ਹੈ ਤਾਂ ਐਥਲੀਟ ਦਾ ਨੁਕਸਾਨ ਹੋ ਜਾਂਦਾ। ਕਿਰਪਾ ਕਰਕੇ ਦੋ ਦੋ ਕਦਮ ਪਿੱਛੇ ਹੋ ਜਾਓ ਤੇ ਕੋਈ ਵੀ ਬੱਚਾ ਟਰੈਕ 'ਚ ਨਾ ਆਵੇ, ਇਸ ਗੱਲ ਦਾ ਧਿਆਨ ਰੱਖੋ। ਵਲੰਟੀਅਰ ਵੀਰਾਂ ਨੂੰ ਬੇਨਤੀ ਹੈ, ਧਿਆਨ ਰੱਖੋ ਇਸ ਗੱਲ ਦਾ ਕਿ ਕੋਈ ਜਵਾਕ ਟਰੈਕ 'ਚ ਨਾ ਆਵੇ। ਅਗਲੀ ਫਾਈਨਲ ਰੇਸ ਅੰਡਰ 10 ਸਾਲ।
ਫਾਈਨਲ ਆ ਹੁਣ।
ਮੁੰਡੇ ਕੁੜੀਆਂ, ਇਹਨਾਂ ਬੱਚਿਆਂ ਨੂੰ ਬੇਨਤੀ ਹੈ ਕਿ ਆਪਣਾ ਵਾਰਮ ਅਪ ਕਰ ਲੈਣ ਹੌਲੀ ਹੌਲੀ।
ਖੜ ਜਾ।
ਇਸ ਤੋਂ ਤੁਰੰਤ ਬਾਅਦ ਅੰਡਰ 10 ਸਾਲ ਬॉयਜ਼ ਗਰਲਜ਼ ਫਾਈਨਲ ਰੇਸ।
ਕਿਵੇਂ ਚੱਲਦੇ ਵੀਡੀਓ? ਬਾਈਕ ਤਾਂ ਇਹ ਨਹੀਂ ਦੇਖਦਾ ਗੱਲਾਂ। ਚੱਲ ਪਿਆ।
ਹੈਲੋ, ਪਿੱਛੇ ਆਓ ਬੇਟਾ, ਪਿੱਛੇ ਆਇਓ। ਰੁਕ ਜਾਓ, ਰੁਕ ਜਾਓ, ਰੁਕ ਜਾਓ, ਰੁਕ ਜਾਓ।
ਹੈਲੋ, ਹਾਂਜੀ, ਗੋਲਾ ਜੀ, 19 ਸਾਲ ਤੱਕ ਉਮਰ ਗੋਲਾ ਤੇ ਓਪਨ ਦੇ ਵਿੱਚ ਗੋਲੇ ਦੀ ਐਂਟਰੀ ਜਿਹਨੇ ਕਰਾਉਣੀ ਆ ਜੀ, ਕਰਵਾ ਸਕਦਾ ਜੀ। ਆਪਣੇ ਕੋਲੇ ਦੋ ਸਿਸਟਮ ਜੀ, ਇੱਕ 19 ਸਾਲ ਤੱਕ ਆਉਂਦਾ ਜੀ, ਇੱਕ ਓਪਨ ਦੇ ਵਿੱਚ ਜੀ। ਜਿਹਨੇ ਵੀ ਐਂਟਰੀ ਕਰਵਾਉਣੀ ਹੈ ਜੀ, ਹੁਣ ਕਰਵਾ ਸਕਦਾ ਜੀ। ਬਾਅਦ ਦੇ ਵਿੱਚ ਨਾ ਕਿਹਾ ਕਰੋ ਜੀ, ਲਿਸਟਾਂ ਬਣ ਜਾਂਦੀਆਂ ਫਿਰ ਵੀ ਅਸੀਂ ਐਂਟਰੀ ਕਰਵਾਉਣੀ ਸੀ। ਹੁਣ 5-4 ਮਿੰਟਾਂ ਦੇ ਵਿੱਚ ਇਹਨੇ ਕਰਵਾ ਸਕਦਾ ਜੀ, ਜਿਹਨੇ ਐਂਟਰੀ ਕਰਵਾਉਣੀ ਹੈ। ਨਾਲੇ ਹਾਈ ਜੰਪ ਤੇ ਲੌਂਗ ਜੰਪ ਦੇ ਵਿੱਚ ਐਂਟਰੀ ਕਰਵਾ ਸਕਦਾ ਜੀ। ਉਸ ਤੋਂ ਬਾਅਦ ਫਿਰ 40 ਸਾਲ ਬੰਦਿਆਂ ਦੀ ਦੌੜ ਤੇ 60 ਸਾਲ ਬਜ਼ੁਰਗਾਂ ਦੀ ਦੌੜ ਕਰਵਾਈ ਜਾਏਗੀ। ਉਹਦੇ ਵਿੱਚ ਵੀ ਜਿਹਨੇ ਐਂਟਰੀ ਕਰਵਾਉਣੀ ਆ, ਆਪਣੀ ਕਰਵਾ ਸਕਦਾ ਜੀ।
ਤਾੜੀਆਂ। ਅਗਲੀ ਹੀਟ ਚੱਲ ਪਈ ਹੈ ਜੀ ਧੀਆਂ ਦੀ। ਖਿੱਚ ਕੇ, ਖਿੱਚ ਕੇ। ਇਸ ਤੋਂ ਬਾਅਦ ਅਗਲਾ ਜਿਹੜਾ ਮੁਕਾਬਲਾ ਹੈ, ਉਹ ਅੰਡਰ 10 ਸਾਲ ਮੁੰਡੇ ਕੁੜੀਆਂ। ਵਾਰਮ ਅਪ ਕਰ ਲਓ। ਸ਼ਾਬਾਸ਼, ਸ਼ਾਬਾਸ਼, ਖਿੱਚ ਕੇ, ਖਿੱਚ ਕੇ, ਥੋੜੀ ਦੂਰ ਰਹਿ ਗਈ। ਚਲੋ, ਚਲੋ, ਸ਼ਾਬਾਸ਼, ਸ਼ਾਬਾਸ਼, ਕੰਪਲੀਟ ਕਰੋ ਰੇਸ। ਚੱਲ, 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 ਭੱਜ ਕੇ, ਭੱਜ ਕੇ, ਭੱਜ ਕੇ। ਸਾਰੀਆਂ ਪਿੱਛੇ ਨੇ ਤੇਰੇ, ਤੂੰ ਮੂਹਰੇ ਹੈ। ਚੱਲ, ਚੱਲ, ਚੱਲ। ਅੱਛਾ, ਵਲੰਟੀਅਰ ਵੀਰਾਂ ਨੂੰ ਬੇਨਤੀ ਹੈ ਕਿ 10 ਸਾਲਾਂ ਨੂੰ ਨੇੜੇ ਲਾਓ ਜੀ ਸਟਾਰਟਿੰਗ ਪੁਆਇੰਟ ਦੇ। ਬੂਟੇ ਬਾਈ, 10 ਵਾਲਿਆਂ ਨੂੰ ਲੈ ਕੇ ਜਾਓ। ਕੁੜੀਆਂ, ਠੀਕ ਹੈ। 14 ਸਾਲ ਕੁੜੀਆਂ ਪਹਿਲੀ ਹੀਟ।
ਹੈ ਓਏ।